ਬਾਈ, ਮੇਰੀ ਮੰਮੀ ਬਿਮਾਰ ਆ।
ਕੀ ਹੋਇਆ ਤੇਰੀ ਮੰਮੀ ਨੂੰ?
ਬਾਈ, ਉਹਨਾਂ ਦੇ ਸਿਰ 'ਚ ਸੱਟ ਵੱਜ ਗਈ ਸੀ, ਡਾਕਟਰਾਂ ਨੇ ਪੰਜਾਹ ਹਜ਼ਾਰ ਰੁਪਇਆ ਮੰਗਿਆ, ਉਹ ਕਹਿੰਦੇ ਫੇਰ ਇਲਾਜ ਕਰਾਂਗੇ।
ਅੱਛਾ, ਆ ਲੈ ਦਸ ਰੁਪਏ।
ਬਾਈ, ਪੰਜ ਹਜ਼ਾਰ ਤੱਕ ਤਾਂ ਮਦਦ ਕਰ ਦਿਓ। ਜੇ ਦਸ ਦਸ ਇਕੱਠੇ ਕਰਦਾ ਰਿਹਾ ਐ ਤਾਂ ਮੈਨੂੰ ਦੋ ਮਹੀਨੇ ਲੱਗ ਜਾਣੇ ਆ, ਤੇ ਐ ਮੇਰੀ ਮੰਮੀ ਦੀ ਹਾਲਤ ਵੀ ਖਰਾਬ ਹੋ ਸਕਦੀ ਆ।
ਬਾਈ, ਪੰਜ ਹਜ਼ਾਰ ਰੁਪਿਆ ਦਾ ਮੈਨੂੰ ਨਹੀਂ ਜੂਸ ਵੇਚ ਕੇ ਬਾਈ ਦਾ, ਉੱਤੋਂ ਤੇਲ ਦਾ ਖਰਚਾ, ਮੈਂ ਤੈਨੂੰ ਕਿੱਧਰੋਂ ਪੈਸੇ ਦੇ ਦਾਂ ਪੰਜ ਹਜ਼ਾਰ ਰੁਪਿਆ?
ਬਾਈ, ਮੇਰੀ ਮਦਦ ਕਰ ਦਿਓ ਯਾਰ ਪਲੀਜ਼, ਕੋਈ ਤਾਂ ਮੇਰੀ ਮੰਮੀ ਦੀ ਜਾਨ ਬਚਾ ਲਓ।
ਪਤਾ ਨਹੀਂ ਕਿੱਥੋਂ ਆ ਜਾਂਦੇ ਇਹ ਵਿਹਲੜ, ਆਪ ਜਿਹਾਂ ਨੂੰ ਲਾ ਹੋਵੇ ਭਾਂਡੇ ਮਾਂਜਣ, ਅਕਲ ਆਵੇ ਜਾਂ ਤਾਂ ਵਿਹਲੇ ਹੀ ਭਾਲਦੇ ਬੈਠੇ।
ਜੇ ਅੱਜ ਮੇਰਾ ਡੈਡੀ ਹੁੰਦਾ ਤੇ ਮੈਨੂੰ ਅੱਜ ਭੋਰਾ ਫਿਕਰ ਨਹੀਂ ਹੋਣੀ ਸੀ। ਮਾਂ, ਜੇ ਅੱਜ ਮੇਰੇ ਕੋਲੇ ਪੈਸੇ ਹੁੰਦੇ ਨਾ, ਮੈਂ ਤੇਰੀ ਜਾਨ ਬਚਾਉਣ ਵਾਸਤੇ ਜਿੰਨੇ ਪੈਸੇ ਲੱਗਣੇ ਸੀ ਮੈਂ ਉਨੇ ਪੈਸੇ ਲਾ ਦਿੰਦਾ।
ਬਾਈ, ਕੀ ਗੱਲ ਹੋਈ, ਰੋਈ ਕਿਉਂ ਜਾਂਦਾ?
ਬਾਈ, ਮੇਰੀ ਮੰਮੀ ਦੀ ਜਾਨ ਬਚਾ ਲਾ, ਮੈਨੂੰ ਪੰਜਾਹ ਰੁਪਏ ਦੀ ਲੋੜ ਆ, ਮੈਂ ਹਸਪਤਾਲ 'ਚ ਪੈਸੇ ਜਮ੍ਹਾਂ ਕਰਵਾਉਣੇ ਆ।
ਬਾਈ, ਮੈਂ ਤਾਂ ਆਪ ਦਿਹਾੜੀ ਕਰਕੇ ਆਪਦਾ ਗੁਜ਼ਾਰਾ ਕਰਦਾ, ਪਰ ਤੈਨੂੰ ਰੋਂਦੇ ਨੂੰ ਦੇਖ ਕੇ ਮੈਨੂੰ ਆਪਦੀ ਮੰਮੀ ਦੀ ਯਾਦ ਆ ਗਈ।
ਬਾਈ, ਤੁਹਾਡੀ ਮੰਮੀ ਨੂੰ ਕੀ ਹੋਇਆ ਵਾ?
ਬਾਈ, ਅੱਜ ਤੋਂ ਦੋ ਸਾਲ ਪਹਿਲਾਂ ਮੇਰੀ ਮੰਮੀ ਘਰ ਦੀ ਗਰੀਬੀ ਕਰਕੇ ਮੈਨੂੰ ਹਮੇਸ਼ਾ ਲਈ ਛੱਡ ਕੇ ਚਲੀ ਗਈ ਸੀ।
ਬਾਈ, ਤੁਹਾਡੀ ਮੰਮੀ ਵੀ ਬਿਮਾਰ ਸੀ?
ਹਾਂ ਬਾਈ, ਮੇਰੀ ਮੰਮੀ ਵੀ ਬਿਮਾਰ ਸੀ। ਮੇਰੇ ਡੈਡੀ ਨੇ ਤਾਂ ਮੇਰੀ ਮੰਮੀ ਨੂੰ ਤਲਾਕ ਹੀ ਦਿੱਤਾ ਸੀ, ਉਦੋਂ ਮੈਂ ਬਹੁਤ ਛੋਟਾ ਸੀ। ਉਸ ਤੋਂ ਬਾਅਦ ਮੇਰੀ ਮਾਂ ਨੇ ਮੈਨੂੰ ਪਾਲ ਪੋਸ ਕੇ ਵੱਡਾ ਕੀਤਾ। ਜਦੋਂ ਮੈਂ ਮਿਹਨਤ ਕਰਕੇ ਕਮਾਉਣ ਲੱਗਾ, ਉਹ ਮੈਨੂੰ ਹਮੇਸ਼ਾ ਲਈ ਛੱਡ ਕੇ ਚਲੀ ਗਈ।
ਚਲੋ ਕੋਈ ਨਾ ਵੀਰੇ, ਤੁਸੀਂ ਰੋਵੋ ਨਾ, ਮੇਰੀ ਜ਼ਿੰਦਗੀ 'ਚ ਤਾਂ ਆਪ ਰੋਣਾ ਹੀ ਲਿਖਿਆ ਵਾ।
ਬਾਈ, ਜੇ ਮੈਂ ਤੇਰੀ ਮਦਦ ਕਰਨ ਜੋਗਾ ਹੁੰਦਾ ਨਾ, ਤੇਰੀ ਮਦਦ ਮੈਂ ਜ਼ਰੂਰ ਕਰਦਾ।
ਚੱਲ ਕੋਈ ਨਾ, ਤੂੰ ਰੋ ਨਾ, ਮੈਂ ਕਿਤੇ ਹੋਰ ਮੰਗ ਲੈਣਾ, ਪਰ ਤੂੰ ਆਪਦਾ ਧਿਆਨ ਰੱਖੀ।
ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਵੀਰੇ, ਮੇਰੀ ਮਦਦ ਕਰ ਦਿਓ, ਮੇਰੀ ਮੰਮੀ ਬਹੁਤ ਬਿਮਾਰ ਆ।
ਕਿਉਂ, ਪੈਸੇ ਦਰਖਤਾਂ ਨੂੰ ਲੱਗਦੇ ਆ? ਮੇਰੀ ਮਦਦ ਕਰ ਦੋ।
ਬਈ, ਮੇਰੀ ਮੰਮੀ ਨੇ ਮੈਨੂੰ ਛੱਡ ਕੇ ਚਲਾ ਜਾਣਾ। ਬਈ, ਮੈਂ ਝੂਠ ਨਹੀਂ ਬੋਲਦਾ, ਪਲੀਜ਼ ਮੇਰੀ ਮਦਦ ਕਰ ਦਿਓ ਪਲੀਜ਼।
ਉਹ ਪਰਾਂ ਹੋ ਜਾ, ਮੇਰੀ ਗੱਡੀ ਤੇ ਝਰੀਟਾਂ ਨਾ ਮਾਰਦੀ, ਤੇਰੀ ਮਦਦ ਕਰਦੇ ਵੱਡੇ ਦੀ। ਘਰੇ ਜਾ ਕੇ ਤੁਸੀਂ ਏਸੀ 'ਚ ਪੈ ਜਾਣਾ ਹੁੰਦਾ, ਇੱਥੇ ਤੁਸੀਂ ਵਿਹਲੇ ਪੈਸੇ ਮੰਗਣ ਆ ਜਾਂਦੇ ਆ। ਘਰੇ ਤੁਸੀਂ ਐਸ਼ ਕਰਨੀ ਹੁੰਦੀ ਏਸੀ 'ਚ ਪੈ ਕੇ, ਕੰਮ ਧੰਦਾ ਕਰ ਲਓ ਕੋਈ, ਪੈਸੇ ਮੰਗਣ ਤੇ ਜ਼ੋਰ ਦਿੱਤਾ ਵਾ। ਜਾ ਭੱਜ ਇੱਥੋਂ।
ਰੱਬਾ, ਮੈਂ ਆਪਦੀ ਮਾਂ ਨੂੰ ਬਹੁਤ ਪਿਆਰ ਕਰਦਾ, ਰੱਬਾ ਮੇਰੀ ਮਾਂ ਨੂੰ ਬਚਾ ਲਾ, ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦਾ ਰੱਬਾ। ਮੰਮੀ।
ਜਦ ਬੱਚਿਆਂ ਦੇ ਹੱਥਾਂ ਚੋਂ ਰੋਟੀ ਕਾਂ ਖੋਵਣਾ, ਜਦ ਬੱਚਿਆਂ ਦੇ ਹੱਥਾਂ ਚੋਂ ਰੋਟੀ ਕਾਂ ਖੋਵਣਾ, ਮਮਤਾ ਵਾਲੇ ਬੂਹੇ ਮਾਸੀਆਂ ਚਾਚੀਆਂ ਜਦ ਢੋਵਣਾ, ਜਦੋਂ ਪਿਆਰ ਦੀ ਥਾਂ ਮਤਰੇਈਆਂ ਗਾਲਾਂ ਵਾਹੁੰਦੀਆਂ ਨੇ, ਫੇਰ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ। ਫੇਰ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ।
ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਆ, ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਇਹਦੇ 'ਚ ਮੈਸੇਜ ਇਹੀ ਸੀ ਵੀ ਹਰ ਕੋਈ ਗਰੀਬ ਜਿਹੜਾ ਅੱਜ ਕੱਲ੍ਹ ਮੰਗਦਾ ਵਾ ਹਨਾ, ਕਈਆਂ ਦੀ ਤਾਂ ਜੇ ਕਈ ਤਾਂ ਜਾਣ ਕੇ ਮੰਗਦੇ ਆ ਨਾ, ਉਹਨਾਂ ਦੇ ਘਰੇ ਸਭ ਕੁਝ ਹੁੰਦਾ ਪਰ ਉਹਨਾਂ ਦੀ ਆਦਤ ਹੀ ਹੁੰਦੀ ਆ ਵੀ ਉਹ ਮੰਗਣ ਤੇ ਗਿੱਝੇ ਹੁੰਦੇ ਆ ਨਾ। ਪਰ ਕੁਝ ਕੁ ਲੋਕ ਹੁੰਦੇ ਆ ਜਿਹੜੇ ਸੱਚਮੁੱਚ ਲੋੜਵੰਦ ਹੁੰਦੇ ਆ, ਪਰ ਉਹਨਾਂ ਲੋਕਾਂ ਕਰਕੇ ਉਹ ਵਿਚਾਰੇ ਪਿੱਛੇ ਰਹਿ ਜਾਂਦੇ ਆ। ਉਹਨਾਂ ਦੇ ਮਾਂ ਪਿਓ ਜਦੋਂ ਉਹਨਾਂ ਦੀ ਮਦਦ ਦੀ ਲੋੜ ਹੁੰਦੀ ਆ, ਸੱਚੀ ਮੁੱਚੀ ਉਹਨਾਂ ਦੀ ਮਦਦ ਦੀ ਲੋੜ ਹੁੰਦੀ ਆ, ਤਾਂ ਉਹ ਸੱਚੀ ਮੁੱਚੀ ਵਿਚਾਰੇ ਆਪਦੇ ਮਾਂ ਬਾਪ ਨੂੰ ਖੋਹ ਬਹਿੰਦੇ ਆ ਪੈਸਿਆਂ ਤੋਂ ਬਿਨਾਂ। ਉਮੀਦ ਆ ਤੁਹਾਨੂੰ ਪੂਰੀ ਪ੍ਰੋਪਰ ਤਰੀਕੇ ਨਾਲ ਸਮਝ ਆ ਗਈ ਹੋਊਗੀ। ਵੱਧ ਤੋਂ ਵੱਧ ਸ਼ੇਅਰ ਕਰਕੇ ਇਹੋ ਜਿਹੇ ਲੋਕਾਂ ਦੇ ਘਰ ਪਹੁੰਚਾ ਪਹੁੰਚਾ ਦਿਓ ਜਿਹੜੇ ਜਾਣ ਬੁੱਝ ਕੇ ਪਖੰਡ ਕਰਕੇ ਲੋਕਾਂ ਤੋਂ ਪੈਸੇ ਇਕੱਠੇ ਕਰਦੇ ਆ। ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ। ਬਹੁਤ ਮਿਹਨਤ ਦੇ ਨਾਲ ਵੀਡੀਓ ਬਣਾਈ ਆ। ਹਾਂਜੀ, ਤੁਸੀਂ ਕਹਿਣਾ?
ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਿਓ।
ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਇਹਨੂੰ।
ਬਹੁਤ ਮਿਹਨਤ ਨਾਲ ਬਣਾਈ ਆ, ਵੱਧ ਤੋਂ ਵੱਧ ਸ਼ੇਅਰ ਕਰਿਓ। Thank you so much.